ਸਤਿ ਸ਼੍ਰੀ ਅਕਾਲ, ਫਟਾਫਟ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ 10 ਵੱਡੀਆਂ ਖਬਰਾਂ ਤੇ। ਭਾਰਤ ਸਰਕਾਰ ਵੱਲੋਂ ਸਾਲ 2025-26 ਦਾ ਬਜਟ ਕੀਤਾ ਗਿਆ ਪੇਸ਼। ਮੱਧਵਰਗੀ ਪਰਿਵਾਰਾਂ ਨੂੰ ਹੋਵੇਗਾ ਵੱਡਾ ਫਾਇਦਾ, 12 ਲੱਖ ਤੱਕ ਦੀ ਆਮਦਨ ਤੇ ਨਹੀਂ ਲੱਗੇਗਾ ਕੋਈ ਵੀ ਟੈਕਸ। ਦਿੱਲੀ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਉੱਤੇ ਹੋਇਆ ਹਮਲਾ। ਚੋਣ ਰੈਲੀ ਦੌਰਾਨ ਵਿਧਾਇਕ ਮਹਿੰਦਰ ਗੋਇਲ ਦੇ ਉੱਪਰ ਹੋਇਆ ਹਮਲਾ। ਹਮਲੇ ਤੋਂ ਬਾਅਦ ਵਿਧਾਇਕ ਹੋਏ ਬੇਹੋਸ਼। ਬੇਹੋਸ਼ ਹੋਣ ਤੋਂ ਬਾਅਦ ਵਿਧਾਇਕ ਨੂੰ ਹਸਪਤਾਲ ਕਰਵਾਇਆ ਦਾਖਲ। ਕੇਂਦਰ ਸਰਕਾਰ ਵੱਲੋਂ ਪੇਸ਼ ਕੀਤੇ ਗਏ ਬਜਟ ਤੇ CM ਮਾਨ ਨੇ ਜਤਾਈ ਨਾਰਾਜ਼ਗੀ। ਕਿਹਾ, ਪੰਜਾਬ ਨੂੰ ਬਜਟ ਦੇ ਵਿੱਚ ਅਣਦੇਖਿਆ ਕੀਤਾ ਗਿਆ। ਇਹ ਇੱਕ ਚੁਣਾਵੀ ਬਜਟ ਹੈ ਜਿਸ ਦੀ ਘੋਸ਼ਣਾ ਬਿਹਾਰ ਲਈ ਕੀਤੀ ਗਈ ਹੈ। ਮੋਗਾ ਪੁਲਿਸ ਦੀ ਵੱਡੀ ਕਾਰਵਾਈ, 311 ਗ੍ਰਾਮ ਹੈਰੋਇਨ ਸਮੇਤ ਦੋ ਨਸ਼ਾ ਤਸਕਰ ਕੀਤੇ ਗ੍ਰਿਫਤਾਰ। ਸਵਿਫਟ ਕਾਰ ਸਮੇਤ 65,980 ਰੁਪਏ ਦੀ ਡਰੱਗ ਮਨੀ ਕੀਤੀ ਬਰਾਮਦ। ਜਲੰਧਰ ਵਿੱਚ ਵੱਡਾ ਰੇਲ ਹਾਦਸਾ, ਡੀਐਮਯੂ ਇੰਜਣ ਪਟੜੀ ਤੋਂ ਉਤਰਿਆ। ਮੇਨਟੇਨੈਂਸ ਤੋਂ ਬਾਅਦ ਸ਼ੈੱਡ ਤੋਂ ਬਾਹਰ ਆ ਰਿਹਾ ਸੀ ਇੰਜਣ। ਹਾਦਸੇ ਦੇ ਕਾਰਨਾਂ ਲਈ ਜਾਂਚ ਕਮੇਟੀ ਬਣਾਈ ਗਈ। ਫਗਵਾੜਾ 'ਚ ਬਣਿਆ ਆਮ ਆਦਮੀ ਪਾਰਟੀ ਦਾ ਮੇਅਰ, ਰਾਮਪਾਲ ਉੱਪਲ ਬਣੇ ਮੇਅਰ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਪ੍ਰੈਸ ਕਾਨਫਰੰਸ ਕਰਕੇ ਮੇਅਰ ਦਾ ਕੀਤਾ ਐਲਾਨ। ਕੇਂਦਰੀ ਬਜਟ ਤੇ MP ਹਰਸਿਮਰਤ ਕੌਰ ਬਾਦਲ ਦਾ ਵੱਡਾ ਬਿਆਨ। ਉਹਨਾਂ ਕਿਹਾ ਕਿ ਜਿੱਥੇ ਚੋਣਾਂ ਆ ਰਹੀਆਂ ਨੇ, ਉਹਨਾਂ ਰਾਜਾਂ ਦੇ ਨਾਮ ਬਜਟ ਦੇ ਵਿੱਚ ਸਭ ਤੋਂ ਵੱਧ ਲਏ ਗਏ, ਪਰ ਬਜਟ ਦੇ ਵਿੱਚ ਪੰਜਾਬ ਦਾ ਕਿਤੇ ਵੀ ਨਾਮੋ ਨਿਸ਼ਾਨ ਨਹੀਂ। ਉਹਨਾਂ ਕਿਹਾ ਕਿ ਕਿਸਾਨੀ ਦੀ ਲੜਾਈ ਦੀ ਕੋਈ ਵੀ ਸੁਣਵਾਈ ਨਹੀਂ ਹੋਈ, ਇਸ ਲਈ ਮੈਂ ਦੁਖੀ ਹਾਂ। ਸੰਘਣੀ ਧੁੰਦ ਕਾਰਨ ਵਿਜ਼ੀਬਿਲਟੀ ਹੋਈ ਜ਼ੀਰੋ। ਸ਼ਨੀਵਾਰ ਨੂੰ ਪਈ ਧੁੰਦ ਕਾਰਨ ਦੋ ਸੜਕ ਹਾਦਸਿਆਂ ਵਿੱਚ ਤਿੰਨ ਦੀ ਹੋਈ ਮੌਤ, ਇੱਕ ਗੰਭੀਰ ਜ਼ਖਮੀ। ਸਾਬਕਾ ਮੁੱਖ ਚੋਣ ਕਮਿਸ਼ਨਰ ਨਵੀਨ ਚਾਵਲਾ ਦਾ 79 ਸਾਲ ਦੀ ਉਮਰ 'ਚ ਹੋਇਆ ਦੇਹਾਂਤ। ਦਿਮਾਗ ਦੀ ਸਰਜਰੀ ਲਈ ਅਪੋਲੋ ਹਸਪਤਾਲ ਵਿੱਚ ਦਾਖਲ ਸਨ ਨਵੀਨ ਚਾਵਲਾ। ਪੁਲਿਸ ਨੇ ਗੈਸ ਫੈਕਟਰੀ ਅੱਗੇ ਬੈਠੇ ਲੋਕਾਂ ਨੂੰ ਖਦੇੜਿਆ। ਲੁਧਿਆਣਾ ਦਾ ਪਿੰਡ ਬੱਗਾ ਕਲਾਂ ਪੁਲਿਸ ਛਾਉਣੀ ਵਿੱਚ ਹੋਇਆ ਤਬਦੀਲ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਫਿਰ ਮਿਲਾਂਗੇ ਕੁਝ ਖਾਸ ਖਬਰਾਂ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।